ਵਿਕਰ ਸਾਹਿਬ اپੋਜੀਸ਼ਨ پارٹی ਕਾਂਗਰਸ ਪਾਰਟੀ ਜਿਹੜੀ ਆ ਉਹ ਮੈਂ ਸਮਝਦਾ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਤਰਾਸਦੀ ਹੋਈ ਆ ਸਭ ਤੋਂ ਵੱਧ ਇਸ ਸਦੀ ਦੇ ਭਿਆਨਕ ਹੜ ਆਏ ਨੇਗੇ ਉਸ ਨੂੰ ਲੈ ਕੇ ਵੀ ਸੰਜੀਦਾ ਹੈ ਨਹੀਂ ਉਸ ਨੂੰ ਲੈ ਕੇ ਵੀ ਸਿਆਸਤ ਕਰ ਰਹੀ ਆ ਮੈਂ ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕਿ ਜਿਹੜੀ ਜਿਹੜੀ 15 15 ਫੁੱਟ ਸ਼ੇਲਟ ਆ ਗਈ ਚਲੋ 1 ਮਿੰਟ ਰੁਕੋ ਜੀ ਰੁਕੋ ਰੁਕੋ ਵਿਕਰ ਸਾਹਿਬ ਪਲੀਜ਼ ਪਲੀਜ਼ ਇੱਕ ਵਾਰ ਮੈਨੂੰ ਗੱਲ ਕੰਪਲੀਟ ਕਰਨ ਰੁਕੋ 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 ਕਿ 15-15 ਸੈਲਟ ਆ ਗਿਓ ਕਿਸ ਕਰਕੇ ਆ ਗਈ ਉਹ ਹੜਾ ਕਰਕੇ ਆਈ ਆਗੀ ਜਿਹੜਾ ਕੀ ਕੀ ਡਰਾਪੀ ਆਪੋ ਜੀਸ਼ਾ ਦੱਸਣਗੇ ਕਿ ਹਿਮਾਚਲ ਪ੍ਰਦੇਸ਼ ਦੇ ਅੰਦਰ ਵੀ ਨਹੀਂ ਪਿਆ ਕੀ ਜਲ ਚਲੋ ਸਮੇਂਰੀਕਲ ਛੱਡੋ ਕੀ ਉਤਰਾਖੰਡ ਦੇ ਅੰਦਰ ਵੀ ਨਹੀਂ ਪਿਆ ਕੀ ਤੁਸੀਂ ਝੂਠ ਬੋਲਦੇ ਹੋ ਪੰਜਾਬ ਦੇ ਲੋਕਾਂ ਦੇ ਨਾਲ ਇਹਦਾ ਨਾਲ ਬਾਕਆਊਟ ਕਰਨ ਦਾ ਬਹਾਨਾ ਬਣਾਉਣਾ ਚਲੇ ਜਾਣ ਪੰਜਾਬ ਦੇ ਲੋਕ ਦੇਖਦੇ ਨੇ ਕਿ ਹਮੇਸ਼ਾ ਹੀ ਆਪੋਜੀਸ਼ਨ ਜਿਹੜੀ ਆ ਉਹ ਲੈਕਟਿਵ ਭੂਮਿਕਾ ਮੈਂ ਟਾਈਮ ਦੱਸ ਰਿਹਾ ਜੀ ਨੈਕਟਿਵ ਭੂਮਿਕਾ ਮੈਂ ਟਾਈਮ ਦੱਸ ਰਿਹਾ ਜੀ ਪੋਜ਼ਿਟਿਵ ਭੂਮਿਕਾ ਨਮਾ ਠੀਕ ਹੈ ਅਸੀਂ ਇਹਨਾਂ ਦੀ ਹਰ ਗੱਲ ਦਾ ਜਵਾਬ ਦੇਵਾਂਗੇ ਕੱਲੀ ਕੱਲੀ ਮੈਂ ਟਾਈਮ ਦੱਸ ਰਿਹਾ ਜੀ